ਵੀ ਅਸੀਂ ਲੈਫਟ ਹਾਂ, ਸਾਡੇ 'ਚ ਲੈਫਟ ਹੀ ਆ ਸਕਦਾ, ਸਾਡਾ ਮੈਂਬਰ ਲੈਫਟ ਹੀ ਬਣ ਸਕਦਾ।
ਹੂੰ
ਇਸ ਤਰ੍ਹਾਂ ਦੀ ਇਸ ਜਥੇਬੰਦੀ 'ਚ ਕੋਈ ਕੰਡੀਸ਼ਨ ਨਹੀਂ।
ਹੂੰ
ਅਸੀਂ ਲੈਫਟ ਹਾਂ ਕਿ ਅਸੀਂ ਕੌਣ ਆ? ਸਾਡਾ ਇੱਕ ਵਿਧਾਨ ਹੈ, ਸਾਡਾ ਇੱਕ ਅਸੂਲ ਨੇ, ਸਾਡਾ ਇੱਕ ਸਿਧਾਂਤ ਹੈ। ਅਸੀਂ ਆਪਦੇ ਸਿਧਾਂਤਾਂ 'ਤੇ ਪਹਿਰੇਦਾਰੀ ਦਿੰਦੇ ਹੋਏ ਦੂਜਿਆਂ ਵਾਸਤੇ ਨੂੰ ਪਾਬੰਦ ਕਰਾਂਗੇ ਵੀ ਇਸ ਸਿਧਾਂਤ 'ਤੇ ਕੰਮ ਕਰਨਾ ਜੇ ਫਿਰ ਭਾਈ ਤੁਸੀਂ ਇੱਧਰ ਆ ਜਾਓ।
ਹੂੰ ਹੂੰ
ਜੇ ਤੁਸੀਂ ਇਸ ਸਿਧਾਂਤ 'ਤੇ ਨਹੀਂ ਕੰਮ ਚੱਲ ਸਕਦੇ, ਉਹ ਸਿਧਾਂਤ ਹੈ ਜਿਹੜਾ ਉਹ ਭਾਵੇਂ ਉਹਦਾ ਝੁਕਾਅ ਲੈਫਟ ਵੱਲ ਦਿਖਦਾ ਹੋਵੇ, ਕਿਸੇ ਨੂੰ ਦੇਖਣ ਵਾਲੇ ਲਿਖਦਾ ਹੋਵੇ ਵੀ ਯਾਰ ਇਹ ਲੈਫਟ ਦਾ ਵਰਗਿਆਂ ਦਾ ਸਿਧਾਂਤ ਹੈ।
ਹੂੰ ਹੂੰ ਹੂੰ
ਹੁਣ ਇਹ ਲੈਫਟ ਵਾਲੇ ਤਾਂ ਇਹੋ ਜਿਹੇ ਵੀ ਨੇ, ਬਹੁਤ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਵੀ ਲੈਫਟ, ਜਿਹੜੇ ਸਰੇਆਮ ਕਹਿੰਦੇ ਨੇ ਵੀ ਅਸੀਂ ਲੈਫਟ ਹਾਂ, ਉਹ ਲੈਫਟ ਤਾਂ ਚੋਣਾਂ ਲੜਦੇ ਨੇ ਜੀ, ਲੈਫਟ ਤਾਂ ਪਾਰਲੀਮੈਂਟ ਮੈਂਬਰ ਬਣੇ ਖੜ੍ਹੇ ਨੇ।
ਹੂੰ ਹੂੰ ਜੀ ਮੇਨ।
ਬਹੁਤ ਬੰਦੇ ਬਹੁਤ ਬੰਦੇ ਤਾਂ ਇਹੋ ਜਿਹੇ ਨੇ ਜਿਹੜੀਆਂ ਨਕਸਲੀ ਪਾਰਟੀਆਂ ਵੀ ਨੇ, ਜਿਹੜੇ ਲਿਬਰੇਸ਼ਨ ਵਾਲੇ ਸਾਥੀ ਨੇ, ਉਹ ਨਕਸਲਵਾੜੀ ਜਿੰਦਾਬਾਦ ਦੇ ਨਾਅਰੇ ਵੀ ਮਾਰਦੇ ਨੇ, ਉਹ ਇਲੈਕਸ਼ਨਾਂ ਵੀ ਲੜਦੇ ਨੇ।
ਹੂੰ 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 ਹੂੰ
ਪਰ ਅਸੀਂ ਉਹਨਾਂ ਨਾਲ ਅਸੀਂ ਇਹ ਕਹੀਏ ਵੀ ਅਸੀਂ ਫਿਰ ਨਕਸਲੀਏ ਹਾਂ ਜਾਂ ਅਸੀਂ ਲੈਫਟ ਹਾਂ, ਨਾ ਅਸੀਂ ਐਂ ਕਹਿ ਸਕਦੇ ਹਾਂ ਵੀ ਅਸੀਂ ਲੈਫਟ ਹਾਂ, ਨਾ ਅਸੀਂ ਐਂ ਕਹਿ ਸਕਦੇ ਹਾਂ ਵੀ ਅਸੀਂ ਨਕਸਲੀਏ ਹਾਂ, ਕਿਉਂਕਿ ਅਸੀਂ ਤਾਂ ਇਹ ਕਹਾਂਗੇ ਵੀ ਅਸੀਂ ਕਿਹੜੇ ਵਿਚਾਰਾਂ 'ਤੇ ਚੱਲਦੇ ਹਾਂ। ਜੇ ਸਾਡੀ ਕੁੱਲ ਮਿਲਾ ਕੇ ਸਾਤੋਂ ਕਿਸੇ ਨੇ ਐਂ ਪੁੱਛਣਾ ਹੋਵੇ, ਅਸੀਂ ਭਗਤ ਸਿੰਘ ਦੇ ਵਿਚਾਰਾਂ ਤੋਂ ਪ੍ਰਭਾਵਿਤ।
ਹੂੰ ਹੂੰ।